ਹੈਲੋ, ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਹਾਂਜੀ, ਆਓ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਮੈਂ ਪਿਓਰ ਦਾ ਸੂਟ। ਇਹ ਦੇਖੋ, ਪਿਓਰ ਦਾ ਸੂਟ ਹੈ। ਇਹ ਆਪਣਾ ਦਾਦੀਆਂ ਨਾਨੀਆਂ ਵੇਲਿਆਂ ਦਾ ਸੂਟ ਹੈ। ਇਹ ਕਿਸੇ ਕਸਟਮਰ ਦਾ ਸੂਟ ਸੀ, ਉਹਨਾਂ ਆਪਣੀ ਮੰਮੀ ਦਾ ਪੇਟੀ ਦੇ ਵਿੱਚੋਂ ਪਹਿਲਾਂ ਵਾਲਾ ਸੂਟ ਕੱਢਿਆ। ਦੇਖੋ, ਆਹ ਦੇਖੋ, ਇਹਦੇ ਇਸ ਤਰ੍ਹਾਂ ਕਰਕੇ ਬਾਰਡਰ ਤੇ ਤਿੱਲੇ ਦਾ ਵਰਕ ਹੈ। ਦੇਖੋ, ਇਸ ਤਰ੍ਹਾਂ ਦਾ ਇਹ ਪਿਓਰ ਦੇ ਵਿੱਚ ਸਟੱਫ ਆ, ਦੇਖੋ, ਫੁੱਲ ਪਿਓਰ ਦਾ। ਤੇ ਇਸ ਤਰ੍ਹਾਂ ਕਰਕੇ ਇਹਦੇ ਸਾਰੇ ਫਰੰਟ ਤੇ ਦੇਖੋ, ਇਹਦੇ ਤੇ ਤਿੱਲੇ ਦੀ ਜੜੀ ਦੀ ਬੂਟੀ ਹੈਗੀ। ਤੇ ਇਹਨੂੰ ਆਪਾਂ ਤਿਆਰ ਕੀਤਾ ਇਸ ਤਰ੍ਹਾਂ ਕਰਕੇ ਦਾ। ਦੇਖੋ, ਵੀ ਨੈਕ ਤਿਆਰ ਕੀਤਾ ਤੇ ਬਾਜੂ ਦੀ ਅੱਗੋਂ ਖੁੱਲੀ ਰੱਖ ਦਿੱਤੀ, ਪਾਕਿਸਤਾਨੀ ਦੀ ਬਾਜੂ ਬਣਾਈ ਹੈ। ਹਾਂ ਦੇਖੋ, ਇਹ ਪੁਰਾਣਾ ਸੂਟ ਹੈ ਤੇ ਇਹਦੇ ਨਾਲ ਹੀ ਇਹਦੇ ਪਿਓਰ ਦੀ ਬਾਟਮ ਆ। ਤੇ ਮੈਂ ਤੁਹਾਨੂੰ ਇਹਦੀ ਫੁੱਲ ਲੁੱਕ ਸੂਟ ਦੀ ਦਿਖਾਉਣੀ ਹੈ, ਤੇ ਤੁਸੀਂ ਇਹਦੀ ਪੂਰੀ ਲੁੱਕ ਵੇਖ ਕੇ ਸੂਟ ਦੀ ਤੇ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਇਹ ਪੁਰਾਣੇ ਰਿਵਾਜ ਦਾ ਸੂਟ ਕਿਵੇਂ ਲੱਗਿਆ।